ਦੋਸਤੋ, ਅੱਜ ਦਾ ਜੋ ਵੀਡੀਓ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ, ਬਹੁਤ ਹੀ ਜ਼ਬਰਦਸਤ ਹੋਣ ਵਾਲਾ ਹੈ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਤਾਂ ਕਰੋਗੇ ਹੀ ਕਰੋਗੇ, ਤੇ ਜਿਨ੍ਹਾਂ ਕੋਲੇ ਅੱਜ ਮੈਂ ਬੈਠਾਂਗਾ ਉਸ ਬਾਈ ਦੀ ਮਿਹਨਤ ਨੂੰ ਤੇ ਸ਼ੌਂਕ ਨੂੰ ਤੁਸੀਂ ਸਲਾਮ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋਗੇ, ਕਿਉਂਕਿ ਆਪਾਂ ਅਕਸਰ ਸੁਣਦੇ ਹਾਂ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਵਾਕਈ ਇਸ ਵੀਰ ਨੇ ਸਾਬਤ ਕਰਤਾ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਆਜੋ ਤੁਹਾਨੂੰ ਅੱਜ ਆਪਾਂ ਵੀਰ ਦਾ ਸ਼ੌਂਕ ਦਿਖਾਉਂਦੇ ਹਾਂ ਕਿ ਕੀ ਸ਼ੌਂਕ ਹੈ। ਜਿਵੇਂ ਅੱਜ ਕੱਲ੍ਹ ਦੀ ਜਨਰੇਸ਼ਨ ਆਪਾਂ ਦੇਖਦੇ ਹਾਂ ਕਿ ਇਕੱਲਾ ਇੰਸਟਾ ਤੇ ਰੀਲਾਂ ਬਣਾਉਣ ਦਾ ਸ਼ੌਂਕ ਪੈਦਾ ਹੋਇਆ ਉਹਨਾਂ ਨੂੰ, ਜਾਂ ਬਾਹਰ ਜਾਣ ਦਾ ਸ਼ੌਂਕ ਪੈਦਾ ਹੋਇਆ ਉਹਨਾਂ ਨੂੰ, ਪਰ ਇੱਥੇ ਇੱਕ ਵੀਰ ਨੂੰ ਵੱਖਰਾ ਹੀ ਸ਼ੌਂਕ ਚੜ੍ਹਿਆ ਹੋਇਆ ਤੇ ਉਹਨਾਂ ਦਾ ਸ਼ੌਂਕ ਤੁਹਾਨੂੰ ਦਿਖਾਉਂਦੇ ਹਾਂ ਕੀ ਸ਼ੌਂਕ ਆ। ਸਭ ਤੋਂ ਪਹਿਲਾਂ ਤੁਹਾਨੂੰ ਵੀਰ ਨਾਲ ਮਿਲਾਉਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਨੇ ਦੀਪਕ ਕੁਮਾਰ ਜੀ, ਸ਼ਹਿਰ ਗੋਨਿਆਣਾ ਮੰਡੀ, ਡਿਸਟ੍ਰਿਕਟ ਬਠਿੰਡਾ ਤੋਂ ਜੀ, ਤੇ ਇਹਨਾਂ ਦਾ ਕੀ ਸ਼ੌਂਕ ਆ, ਉਹ ਸ਼ੌਂਕ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਆ ਇਹਨਾਂ ਤੋਂ। ਹਾਂਜੀ ਦੀਪਕ ਕੁਮਾਰ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਡਾਕਟਰ ਸਾਹਿਬ।
ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ ਜੀ।
ਮੇਰਾ ਨਾਮ ਦੀਪਕ ਕੁਮਾਰ ਹੈ ਜੀ, ਗੋਨਿਆਣਾ ਮੰਡੀ ਵਿੱਚ ਮੈਂ ਰਹਿੰਦਾ ਜੀ।
ਠੀਕ ਹੈ ਜੀ। ਤੇ ਦੀਪਕ ਕੁਮਾਰ ਜੀ, ਜਿਹੜਾ ਇਹ ਤੁਸੀਂ ਸ਼ੌਂਕ ਪਾਲ ਰੱਖਿਆ, ਚਲੋ ਸਭ ਤੋਂ ਪਹਿਲਾਂ ਤੁਹਾਡਾ ਸ਼ੌਂਕ ਹੀ ਦਿਖਾ ਦਿੰਦੇ ਹਾਂ ਆਪਾਂ।
ਹਾਂਜੀ।
ਮਿੱਤਰੋ, ਇਹਨਾਂ ਨੇ ਜਿਹੜਾ ਸ਼ੌਂਕ ਪਾਲ ਰੱਖਿਆ, ਆਹ ਸੱਪ ਕੱਢ ਰੱਖਿਆ ਇਹਨਾਂ ਨੇ। ਆਹ ਸ਼ੌਂਕ ਦੇਖ ਲਓ ਤੁਸੀਂ ਇਹਨਾਂ ਦਾ। ਇਹਨਾਂ ਨੇ ਕਰੰਸੀ ਹੈ ਜਿਹੜੀ ਆਪਣੀ ਇੰਡੀਅਨ ਕਰੰਸੀ, ਪੁਰਾਣੀ ਤੋਂ ਪੁਰਾਣੀ ਕਰੰਸੀ ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲ ਅਵੇਲੇਬਲ ਹੈ। ਧਿਆਨ ਨਾਲ ਤੁਸੀਂ ਦੇਖ ਲਓ ਦੋਸਤੋ, ਹਰ ਇੱਕ ਤਰ੍ਹਾਂ ਦੀ ਕਰੰਸੀ ਇਹਨਾਂ ਕੋਲ ਅਵੇਲੇਬਲ ਹੈ, ਪੁਰਾਣੀ ਤੋਂ ਪੁਰਾਣੀ ਕਰੰਸੀ। ਤੇ ਆ ਜਾਓ ਹੁਣ ਬਾਈ ਨਾਲ ਤੁਹਾਡੀ ਮੁਲਾਕਾਤ ਕਰਾ ਦਿੰਦੇ ਆ, ਪੁੱਛਦੇ ਆ ਇਹਨਾਂ ਤੋਂ ਵੀ ਸ਼ੌਂਕ ਇਹ ਕਿਵੇਂ ਪੈਦਾ ਹੋਇਆ। ਹਾਂਜੀ ਦੀਪਕ ਜੀ, ਥੋੜ੍ਹਾ ਜਿਹਾ ਅੱਗੇ ਨੂੰ ਆ ਜਾਓ। ਤੁਸੀਂ ਦੱਸੋਗੇ ਸਾਨੂੰ ਇਹ ਮਤਲਬ ਚਾਨਣਾ ਪਾਓ ਇਹਦਾ ਵੀ ਇਹ ਸ਼ੌਂਕ ਤੁਹਾਡਾ ਕਿਵੇਂ ਪੈਦਾ ਹੋਇਆ ਤੇ ਇੰਨੀ ਕਰੰਸੀ ਤੁਸੀਂ ਇਹ ਕਿਵੇਂ ਇਕੱਠੀ ਕੀਤੀ ਹੈ?
ਸ਼ੌਂਕ ਜਿਵੇਂ ਜਿਵੇਂ ਹੁਣ ਵਿਰਾਸਤ ਮੇਲੇ ਲੱਗਦੇ ਆ ਜੀ, ਮੇਰਾ ਸ਼ੌਂਕ ਹੈ ਮੇਲੇ ਮੂਲੇ ਦੇਖਣ ਦਾ।
ਹਾਂ, ਠੀਕ ਹੈ ਜੀ।
ਉੱਥੇ ਮੇਲਿਆਂ 'ਚ ਜਾਂਦੇ ਹਾਂ, ਉੱਥੇ ਦੇਖਿਆ ਵੀ ਇਹ ਵੱਖਰਾ ਵੱਖਰਾ ਦੀ ਤਰ੍ਹਾਂ ਦੀ ਕਰੰਸੀ ਪਈ ਹੁੰਦੀ ਹੈ, ਅਲੱਗ ਅਲੱਗ ਦੇਸ਼ਾਂ ਦੀ ਕਰੰਸੀ ਪਈ ਹੁੰਦੀ ਹੈ, ਟਿਕਟਾਂ ਪਈਆਂ ਹੁੰਦੀਆਂ, ਅਤੇ ਮੈਨੂੰ ਵੀ ਇੱਕ ਜਨੂੰਨ ਜਾਗਿਆ ਵੀ ਇਹ ਤਾਂ ਲੋਕ ਜਿਹੜੇ ਵੀ ਮੇਲਿਆਂ ਵਿੱਚ ਲਾਉਂਦੇ ਆ, ਇਹ ਬਾਹਰ ਦੀ ਕਰੰਸੀ ਅਡੈਟ ਕਰਦੇ ਹੈਗੇ ਆ, ਇਹ ਇਕੱਠੀ ਕਰਦੇ ਹੈਗੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਅਤੇ ਮੈਂ ਕਿਹਾ ਚਲੋ ਆਪਾਂ ਇੰਡੀਅਨ ਕਰੰਸੀ ਇਕੱਠੀ ਕਰੀਏ।
ਠੀਕ ਹੈ, ਮਤਲਬ ਤੁਹਾਡੇ ਕੋਲੇ ਸਾਰੀ ਇੰਡੀਅਨ ਕਰੰਸੀ ਪਈ ਹੈ।
ਹਾਂ ਵੀ ਜੋ ਵੀ ਆ ਮੇਰੇ ਕੋਲ ਸਿੱਕੇ ਪਏ ਹੈਗੇ ਆ, ਇਹ ਸਾਰੇ ਇੰਡੀਅਨ ਹੈ, ਬਾਹਰ ਦਾ ਇਹਦੇ ਵਿੱਚ ਕੋਈ ਇੱਕ ਅੱਧਾ ਹੋਊਗਾ, ਉਹ ਮੈਂ ਕਹਿ ਨਹੀਂ ਸਕਦਾ ਵੀ ਨਹੀਂ ਹੈ, ਹੋ ਸਕਦਾ ਹੈਗਾ, ਪਰ ਇਹ ਜਿੰਨੀ ਵੀ ਕਰੰਸੀ ਹੈ 1 ਰੁਪਈਏ ਤੋਂ ਲੈ ਕੇ 20 ਰੁਪਏ ਦੇ ਸਿੱਕੇ ਤੱਕ ਇੰਡੀਅਨ ਕਰੰਸੀ ਹੈ, ਇਹ ਸਾਰੀ ਅਲੱਗ-ਅਲੱਗ ਤਰ੍ਹਾਂ ਦੀ ਹੈ।
ਠੀਕ ਹੈ ਜੀ।
ਆਹ ਸਾਡੇ ਡਾਕਟਰ ਸਾਹਿਬ ਨੇ, ਪੱਤਰਕਾਰ ਸਾਹਿਬ ਨੇ ਤੁਹਾਨੂੰ ਦਿਖਾਇਆ ਹੈਗਾ, ਇਹ ਤੁਸੀਂ ਦੇਖਿਓ ਵੀ ਜਿੰਨੇ ਵੀ ਇਹ ਮੇਰੇ ਕੋਲ ਸਿੱਕੇ ਲੱਗੇ ਹੋਏ ਆ ਫੱਟੇ 'ਤੇ, ਇਹ ਸਾਰੇ ਅਲੱਗ-ਅਲੱਗ ਦੇ ਆ, ਇੱਕ ਤਰ੍ਹਾਂ ਦਾ ਕੋਈ ਵੀ ਸਿੱਕਾ ਨਹੀਂ ਹੈ।
ਠੀਕ ਹੈ ਜੀ। ਤੇ ਦੋਸਤੋ, ਇੱਕ ਚੀਜ਼ ਹੋਰ ਵੀ ਹੈ, ਬੜੀ ਜ਼ਬਰਦਸਤ ਚੀਜ਼ ਇਹਨਾਂ ਨੇ ਸਾਂਭ ਰੱਖੀ ਹੈ। ਹਰ ਇੱਕ ਤਰ੍ਹਾਂ ਦਾ ਇਹਨਾਂ ਕੋਲੇ VVIP note ਵੀ ਅਵੇਲੇਬਲ ਹੈ, ਉਹ ਵੀ ਇਹ ਤੁਹਾਨੂੰ ਦਿਖਾ ਦੇਣਗੇ। ਮਾੜਾ ਜਿਹਾ ਕਰਾਓ ਦਰਸ਼ਨ ਜੀ ਨੋਟਾਂ ਦੇ ਵੀ।
ਜਿਵੇਂ ਡਾਕਟਰ ਸਾਹਿਬ, ਲੋਕ ਅੱਜ ਕੱਲ੍ਹ ਐਲਬਮ ਦੇ ਵਿੱਚ ਫੋਟੋਆਂ ਪਾਉਂਦੇ ਹੈਗੇ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਆਪਣੇ ਕੋਲੇ ਜਿਵੇਂ ਦੇਖੋ ਜੀ, 786 ਦੇ ਨੰਬਰ ਹੈਗੇ ਆ, ਕਿਸੇ ਦੇ ਅੱਗੇ 786 ਹੈ, ਕਿਸੇ ਦੇ ਪਿੱਛੇ 786 ਹੈ।
ਠੀਕ ਹੈ ਜੀ, ਠੀਕ ਹੈ।
ਆਹ ਪੁਰਾਣੇ ਨੰਬਰ ਹੈਗੇ ਆ ਜੀ, ਪੁਰਾਣੇ ਨੋਟ।
ਠੀਕ ਹੈ।
ਆਹ ਦੇਖੋ ਜੀ, ਸਾਰੀ ਜਿਵੇਂ ਵੀ ਸਾਰੀ ਅਲੱਗ-ਅਲੱਗ ਦੀ।
ਇਹ ਇਹਨਾਂ ਦੀ ਕੋਈ ਕੀ ਖਾਸੀਅਤ ਇਹਨਾਂ ਦੀ ਜਾਂ ਪੁਰਾਣੇ ਨੋਟ ਆ ਬਸ?
ਇਹ ਪੁਰਾਣੇ ਨੋਟ ਹੀ ਆ ਜੀ ਬਸ। ਇਹ ਮੇਲਿਆਂ ਵਿੱਚ ਮੈਂ ਦੇਖਦਾ ਗਾ, ਜਿਵੇਂ ਮੇਲਿਆਂ 'ਚ ਮੈਂ ਦੇਖਦਾ ਜੀ, ਉਵੇਂ ਹੀ ਮੈਂ ਇੱਥੇ ਆਪਦੇ ਕੋਲੇ ਉਵੇਂ ਇਕੱਠੇ ਕਰੀ ਜਾਂਦਾ ਗਾ।
ਠੀਕ ਹੈ ਜੀ। ਠੀਕ ਹੈ ਜੀ।
ਆਹ ਦੇਖੋ ਜੀ, ਜਿਵੇਂ ਪਹਿਲੇ ਆਪਣੇ ਦਾਦੇ ਪੜਦਾਦਿਆਂ ਵੇਲੇ ਪੁਰਾਣੀ ਕਰੰਸੀ ਚੱਲਦੀ ਸੀਗੀ, ਉਵੇਂ ਚੱਲੀ ਜਾਂਦੀ ਹੈ ਜੀ ਇਹ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਅੱਛਾ ਜੀ, ਉਹ ਆਹ ਦੇਖੋ ਜੀ, ਦੂਜੇ ਜਿਵੇਂ VVIP number ਹੈਗੇ ਆ ਮੇਰੇ ਕੋਲੇ ਜੀ।
ਬਾਹਲਾ ਖਜ਼ਾਨਾ ਰੱਖੀ ਬੈਠੇ ਹੋ ਸੇਠ ਸਾਹਿਬ ਤੁਸੀਂ ਤਾਂ। ਠੀਕ ਹੈ ਜੀ।
ਆਹ ਦੇਖੋ, ਵੀਹਾਂ ਵੀਹਾਂ ਦੇ ਇਕੱਲੀਆਂ ਜ਼ੀਰੋਆਂ ਪਈਆਂ ਹੈਗੀਆਂ, ਇਕੱਲੇ ਏਕੇ ਪਏ ਹੈਗੇ ਆ।
ਹਾਂਜੀ ਹਾਂਜੀ ਹਾਂਜੀ।
ਬਸ ਇਹ ਸ਼ੌਂਕ ਹੈ ਜੀ ਆਪਣਾ, ਆਪਾਂ ਕੋਈ ਜਿਵੇਂ
ਆਹ ਦੇਖੋ ਮਿੱਤਰੋ, ਜਿਵੇਂ ਆਹ ਨੋਟ ਦੇਖੋ ਤੁਸੀਂ, ਇਹਦੇ 'ਚ ਸਾਰੇ ਮਤਲਬ 8 ਨੰਬਰ ਆ ਜਿਹੜਾ, 8 ਨੰਬਰ ਆ, ਸਾਰਾ ਇਕੱਠਾ ਹੋਇਆ ਪਿਆ ਇਹ। ਇਸ ਤੋਂ ਇਲਾਵਾ ਹੋਰ ਬੜੀ ਜ਼ਬਰਦਸਤ ਚੀਜ਼ ਪਈ ਹੈ ਇਹਨਾਂ ਕੋਲੇ। ਆਹ ਦੇਖੋ, ਇਹਦੇ 'ਚ ਤੁਹਾਨੂੰ ਜ਼ੀਰੋਆਂ ਸਾਰੀਆਂ ਇਹ ਤੁਹਾਡੀਆਂ ਹੋ ਗਈਆਂ, 6 ਜ਼ੀਰੋ ਹੋ ਗਈਆਂ। ਲਓ ਜੀ, ਸੱਪ ਹੀ ਰੱਖੀ ਬੈਠੇ ਸੇਠ ਸਾਹਿਬ। ਆਹ ਦੇਖੋ, ਸਾਰੇ ਇੱਕ ਹੀ ਹੈ ਇਸ ਨੋਟ ਦੇ ਵਿੱਚ।
14 15
ਠੀਕ ਹੈ ਜੀ। ਆਹ ਦੇਖੋ ਤੁਸੀਂ, 11 41 15 6 4444।
114 115।
ਠੀਕ ਹੈ ਜੀ। ਤੇ ਹੋਰ ਵੀ ਕੋਈ ਪਈ ਹੈ ਜੀ ਤੁਹਾਡੇ ਕੋਲ ਕਰੰਸੀ ਇਸ ਤਰ੍ਹਾਂ ਦੀ?
ਕਰੰਸੀ ਦਾ ਜੀ ਆਹ ਦੇਖੋ, ਮੇਰੇ ਕੋਲੇ ਕੁਛ ਮਾੜੀ ਮੋਟੀ ਬਾਹਰ ਦੀ ਹੈਗੀ ਆ, ਕੁਛ ਆਹ ਦੇਖੋ ਹੋਰ ਵੀ ਪੁਰਾਣੇ ਨੋਟ ਪਏ ਹੈਗੇ ਆ ਉਦੋਂ ਪਹਿਲਾਂ ਦੇ ਵੀ।
ਠੀਕ ਹੈ ਜੀ। ਮਿੱਤਰੋ, ਇਸ ਤਰ੍ਹਾਂ ਦੀ ਚੀਜ਼ ਹੈ ਨਾ ਜਿਹੜੀ, ਉਹ ਸ਼ੇਅਰ ਕਰਨ ਵਾਲੀ ਹੁੰਦੀ ਹੈ ਤੇ ਆਪਾਂ ਨੂੰ ਮਤਲਬ ਚਾਹੀਦਾ ਕਿ ਇਹ ਵੀਡੀਓ ਨੂੰ ਆਪਾਂ ਵੱਧ ਤੋਂ ਵੱਧ ਸ਼ੇਅਰ ਕਰੀਏ ਤੇ ਹੋਰ ਆਪਣੇ ਦੋਸਤਾਂ ਤੱਕ ਇਸ ਵੀਡੀਓ ਨੂੰ ਪਹੁੰਚਾਈਏ। ਤੇ ਨਾਲ ਨਾਲ ਇੱਕ ਤੁਹਾਡੇ ਲਈ ਸਵਾਲ ਵੀ ਹੈ ਦੋਸਤੋ, ਇਹਦੇ 'ਚ ਇੱਕ ਨਾ ਪੁਰਾਣੀ ਕਰੰਸੀ ਪਈ ਹੈ ਬਿਲਕੁਲ, ਇਹਨੂੰ ਤੁਸੀਂ ਧਿਆਨ ਨਾਲ ਦੇਖੋ। ਇਹ ਮੈਂ ਇਹਦੇ 'ਚ ਸਰਕਲ ਕਰ ਰਿਹਾ। ਇਹ ਕਰੰਸੀ ਦਾ ਤੁਸੀਂ ਨਾਮ ਜ਼ਰੂਰ ਕਮੈਂਟ ਕਰਨਾ ਤੇ ਜੇ ਨਹੀਂ ਤੁਹਾਨੂੰ ਪਤਾ ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ।
ਓਕੇ ਜੀ, ਧੰਨਵਾਦ ਡਾਕਟਰ ਸਾਹਿਬ ਜੀ, ਸੁਖਦੇਵ ਸਿੰਘ ਜੀ, ਤੁਸੀਂ ਟਾਈਮ ਤੋਂ ਟਾਈਮ ਕੱਢ ਕੇ ਟਾਈਮ ਦਿੱਤਾ ਮੇਰੇ ਤੋਂ।
ਧੰਨਵਾਦ ਜੀ।
ਉਹ ਜਿਹੜੀ ਮੇਰੀ ਕਲੈਕਸ਼ਨ ਹੋਈ ਹੋਈ ਹੈਗੀ ਆ, ਉਹਨੂੰ ਤੁਸੀਂ ਅੱਗੇ ਲੋਕਾਂ ਤੱਕ ਪਹੁੰਚਾਓਗੇ ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ। ਦੋਸਤੋ, ਇਸ ਤਰ੍ਹਾਂ ਦੀਆਂ ਜੋ ਵੀਡੀਓ ਹੁੰਦੀਆਂ ਨੇ ਨਾ, ਉਹ ਸ਼ੇਅਰ ਕਰਨ ਵਾਲੀਆਂ ਹੁੰਦੀਆਂ ਨੇ, ਕਿਉਂਕਿ ਇਹਦੇ 'ਚ ਬਹੁਤ ਵੱਡਾ ਮੈਸੇਜ ਹੈ। ਕਿਸੇ ਦਾ ਸ਼ੌਂਕ ਦਾ ਮੁੱਲ ਤੇ ਕਿਸੇ ਦੇ ਜਨੂੰਨ ਦਾ ਮੁੱਲ ਹੈ ਇਹਦੇ 'ਚ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਮੇਰਾ ਇਸ ਵੀਡੀਓ ਦੇ ਵਿੱਚ ਇੱਕ ਸਵਾਲ ਆ ਤੁਹਾਨੂੰ ਸਾਰਿਆਂ ਨੂੰ ਕਿ ਸਭ ਤੋਂ ਪੁਰਾਣੀ ਕਰੰਸੀ ਹੈ, ਉਸ ਦਾ ਨਾਮ ਕੀ ਹੈ? ਤੇ ਨਾਮ ਤੁਸੀਂ ਜੇ ਤੁਹਾਨੂੰ ਨਹੀਂ ਪਤਾ ਤਾਂ ਆਪਣੇ ਬਜ਼ੁਰਗਾਂ ਨੂੰ ਪੁੱਛ ਕੇ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਦੋਸਤੋ।